ਸਰਬੱਤ ਸੰਗਤਾਂ ਨੂੰ ਬੇਨਤੀ ਹੈ ਕਿ ਇਸ ਟਾਈਮ ਆਪਾਂ ਜਪਜੀ ਸਾਹਿਬ ਦੇ ਜਾਪ ਸਰਵਣ ਕੀਤੇ ਨੇ, ਬਾਰਾਂ ਮਾਝੀ ਦੇ ਜਾਪ ਸਰਵਣ ਕੀਤੇ ਨੇ। ਸੋ ਆਓ ਅੱਜ ਫੱਗਣ ਦੀ ਸੰਗਰਾਂਦ ਦਾ ਦਿਹਾੜਾ ਆਰੰਭ ਹੋਇਆ ਹੈ। ਸੋ ਸਾਰੀਆਂ ਸੰਗਤਾਂ ਕੁਛ ਕੁ ਸਮਾਂ ਆਪਾਂ ਮਹੀਨੇ ਦੀ ਵਿਚਾਰ ਕਰੀਏ ਜੀ। ਸੰਗਤਾਂ ਸਮੇਂ ਚੋਂ ਸਮਾਂ ਕੱਢ ਕੇ ਗੁਰੂ ਘਰ ਪਹੁੰਚਣ ਦੀ ਕਿਰਪਾਲਤਾ ਕਰੋ, ਅਰਦਾਸਾਂ ਵਿੱਚ ਹਾਜ਼ਰੀ ਭਰਿਓ, ਆਪਣੇ ਸਮੇਂ ਨੂੰ ਆਪਣੇ ਸਵਾਸਾਂ ਨੂੰ ਸਫਲੇ ਬਣਾਈਏ ਜੀ। ਆਓ ਸਾਰੀਆਂ ਸੰਗਤਾਂ ਰਲ ਕੇ ਇਸ ਮਹੀਨੇ ਦੀ ਵਿਚਾਰ ਕਰੀਏ ਜੀ। ਫਲ ਗੁਣ ਆਨੰਦ ਉਪਾਰਜਨਾ, ਹਰ ਸੱਜਣ ਪ੍ਰਗਟੇ ਆਏ। ਸੰਤ ਸਹਾਈ RAM ਕੇ, ਕਰ ਕਿਰਪਾ ਦੀਆ ਮਿਲਾਏ। ਸੇਜ ਸੁਹਾਵੀ ਸਰਬ ਸੁਖ, ਹੁਣ ਦੁੱਖਾਂ ਨਾਹੀ ਜਾਏ। ਇਛ ਪੁੰਨੇ ਵੱਡ ਭਾਗਣੀ, ਵਰ ਪਾਇਆ ਹਰ ਰਾਏ। ਮਿਲ ਸਹੀਆਂ ਮੰਗਲ ਗਾਵਹੀ, ਗੀਤ ਗੋਵਿੰਦ ਅਲਾਏ। ਹਰ ਜਿਹਾ ਅਵਰ ਨਾ ਦਿਸਈ, ਕੋਈ ਦੂਜਾ ਲਵੈ ਨਾ ਲਾਏ। ਹਲਤ ਪਲਤ ਸਵਾਰਿਆ ਨਾ, ਨਿਹਚਲ ਦਿੱਤਿਆ ਨ ਜਾਏ। ਸੰਸਾਰ ਸਾਗਰ ਤੇ ਰਖਿਆ ਨਾ, ਬਹੁੜ ਨ ਜਨਮੈ ਧਾਏ। ਜਿਹਵਾ ਏਕ ਅਨੇਕ ਗੁਣ ਤਰੇ, ਨਾਨਕ ਚਰਣੀ ਪਾਏ। ਫਲ ਗੁਣ ਨਿਤ ਸਲਾਹੀਐ, ਜਿਸਨੋ ਤਿਲ ਨਾ ਤੁਮਾਏ। ਫਲ ਗੁਣ ਨਿਤ ਸਲਾਹੀਐ, ਜਿਸਨੋ ਤਿਲ ਨਾ ਤੁਮਾਏ। ਪੰਚਮ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਇਸ ਮਹੀਨੇ ਦੇ ਵਿੱਚ ਆਪਾਂ ਨੂੰ ਉਪਦੇਸ਼ ਦਿੰਦੇ ਹਨ ਤੇ ਸਮਝਾਉਣਾ ਕਰਦੇ ਨੇ।
ਮਾਘ ਦਾ ਮਹੀਨੇ ਵਿੱਚ ਲੋਕਾਂ ਨੇ ਵਹੀਰਾਂ ਘੱਤ ਕੇ ਤੀਰਥ ਇਸ਼ਨਾਨ ਘੁੰਮਣ ਕਰਦਿਆਂ ਨੂੰ ਵੇਖ ਕੇ ਜੀਵ ਰੂਪੀ ਇਸਤਰੀ ਆਪਣੇ ਮਨ ਨੂੰ ਪਤੀ ਪਰਮਾਤਮਾ ਦੀ ਯਾਦ ਦੇ ਵਿੱਚ ਲਿਆਉਂਦੀ ਹੈ। ਉਸ ਦੀ ਕਿਰਪਾ ਦੀ ਪ੍ਰਾਪਤੀ ਨੂੰ ਹੀ ਤੀਰਥ ਇਸ਼ਨਾਨ ਤੇ ਦਾਨ ਕਰਨਾ ਸਮਝਦੀ ਹੈ। ਜਦੋਂ ਇਸ ਤਰ੍ਹਾਂ ਉਸ ਦੀ ਕਿਰਪਾ ਦੇ ਗੁਣਾਂ ਨੂੰ ਹਿਰਦੇ ਵਿੱਚ ਵਸਾਉਂਦੀ ਹੈ ਤਾਂ ਉਸ ਦੇ ਦਰਸ਼ਨਾਂ ਦਾ ਝਲਕਾਰਾ ਅਨੁਭਵ ਕਰਦੀ ਹੈ। ਇਸ ਮਹੀਨੇ ਦੁਆਰਾ ਪ੍ਰੇਮਣ ਦੇ ਅਨੁਭਵੀ ਦਰਸ਼ਨ ਦੇ ਹੁਲਾਰੇ ਨੂੰ ਪੰਚਮ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਜੀ ਇਸ ਤਰ੍ਹਾਂ ਵਰਣਨ ਕਰਦੇ ਹਨ। ਫਲ ਗੁਣ ਆਨੰਦ ਉਪਾਰਜਨਾ, ਹਰ ਸੱਜਣ ਪ੍ਰਗਟੇ ਆਏ। ਫੱਗਣ ਵਿੱਚ ਆਨੰਦ ਉਤਪੰਨ ਹੋਇਆ, ਕਿਉਂਕਿ ਹਰੀ ਸੱਜਣ ਪਰਮਾਤਮਾ ਪ੍ਰਗਟ ਹੋਏ ਨੇ। ਜਿਸ ਪਰਮਾਤਮਾ ਨੂੰ ਮਿਲਣ ਦੀ ਬਾਰਾਂ ਮਹੀਨਿਆਂ ਤੋਂ ਤਾਂਘ ਸੀ, ਜਦੋਂ ਉਹ ਆਣ ਕੇ ਮਿਲ ਪਏ ਤਾਂ ਜੀਵ ਰੂਪੀ ਪ੍ਰੇਮਣ ਦਾ ਸੋਗ ਦੂਰ ਹੋ ਗਏ ਤੇ ਆਨੰਦ ਦੇ ਵਾਜੇ ਵੱਜਣ ਲੱਗ ਪਏ ਨੇ। ਤੇ ਆਪਾਂ ਪੜ੍ਹਦੇ ਹਾਂ ਨਾ, ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਸਤਿਗੁਰ ਤਾਂ ਪਾਇਆ ਸਹਿਜ ਸੇਤੀ ਮਨ ਵਜੀਆਂ ਵਧਾਈਆਂ। ਇਸ ਤਰ੍ਹਾਂ ਪ੍ਰੇਮਣ ਦਾ ਮਨ ਖੁਸ਼ੀਆਂ ਦੇ ਨਾਲ ਖਿੜ ਉੱਠਿਆ ਤੇ ਸਤਿਗੁਰ ਜੀ ਸਮਝਾਉਣਾ ਕਰਦੇ ਹਨ। ਸੰਤ ਸਹਾਈ RAM ਕੇ ਕਰ ਕਿਰਪਾ ਦੀਆ ਮਿਲਾਏ। ਸਤਿਗੁਰ ਜੀ ਕਹਿੰਦੇ ਭਾਈ ਇਸ ਕਾਰਜ ਦੇ ਵਿੱਚ ਪਰਮਾਤਮਾ ਦੇ ਸੰਤ ਸਹਾਈ ਹੁੰਦੇ ਨੇ, ਜਿਨ੍ਹਾਂ ਨੇ ਕਿਰਪਾ ਕਰਕੇ ਮੇਲ ਕਰਾ ਦਿੱਤਾ ਹੈ। ਵਾਹਿਗੁਰੂ ਦੇ ਦਰਸ਼ਨ ਪ੍ਰਾਪਤ ਕਰਨ ਵਾਸਤੇ ਸੰਤਾਂ ਦੀ ਦ੍ਰਿਸ਼ਟੀ ਹੋਣੀ ਜ਼ਰੂਰੀ ਹੈ। ਮਾਘ ਦੇ ਮਹੀਨੇ ਵਿੱਚ ਵੀ ਆਪਾਂ ਪਿਛਲੀ ਸੰਗਰਾਂਦ ਤੇ ਉਪਦੇਸ਼ ਸਰਵਣ ਕੀਤਾ ਸੀ ਕਿ ਸਾਧ ਸੰਗਤ ਦੀ ਧੂੜੀ ਵਿੱਚ ਇਸ਼ਨਾਨ ਕਰਕੇ ਉਹਨਾਂ ਦੀ ਕਿਰਪਾ ਦੇ ਪਾਤਰ ਬਣੋ। ਸੰਤਾਂ ਦੇ ਚਰਨਾਂ ਦੀ ਧੂੜੀ ਭਾਵ ਕਿ ਸੰਤਾਂ ਦੀ ਧੂੜੀ ਮਨ ਨੂੰ ਨਿਰਮਲ ਕਰੋ।
ਜਦੋਂ ਸੰਤਾਂ ਦੀ ਕਿਰਪਾ ਹੋਈ ਤਾਂ ਉਹਨਾਂ ਦੇ ਪ੍ਰੇਮੀ ਦਾ ਮੇਲ ਕਰਾ ਦਿੱਤਾ। ਇਸ ਤਰ੍ਹਾਂ ਪ੍ਰੇਮੀ ਦੇ ਪਿਆਰੇ ਸੰਤ ਜਗਿਆਸਾ ਦੇ ਵਿਛੋੜੇ ਦਾ ਦੁੱਖ ਦੂਰ ਕਰਨ ਵਿੱਚ ਆਪ ਸਹਾਈ ਹੁੰਦੇ ਨੇ। ਜਿਵੇਂ ਸਿੱਧੀ ਜਿਹੀ ਗੱਲ ਕਰੀਏ ਤੇ ਜਿਵੇਂ ਕੋਈ ਦੋ ਘਰਾਂ ਦੇ ਮੇਲ ਕਰਾਉਣੇ ਹੋਣ ਤਾਂ ਵਿਚੋਲਾ ਵਿੱਚ ਪਾਉਣਾ ਪੈਂਦਾ। ਕੋਈ ਵਿਚੋਲਾ ਮਿਲਦਾ, ਦੋ ਘਰਾਂ ਦੇ ਆਪਸ ਦੇ ਵਿੱਚ ਮੇਲ ਕਰਾ ਦਿੰਦਾ, ਦੋਵਾਂ ਘਰਾਂ ਦਾ ਰਿਸ਼ਤਾ ਕਰਾਉਂਦਾ ਤੇ ਦੋ ਪਰਿਵਾਰਾਂ ਦੇ ਮੇਲ ਹੋ ਜਾਂਦੇ ਨੇ। ਇਸ ਤਰ੍ਹਾਂ ਮਹਾਰਾਜ ਜੀ ਕਹਿੰਦੇ ਸੰਤਾਂ ਨੂੰ ਵਿੱਚ ਵਿਚੋਲਾ ਪਾਉਣਾ ਬਹੁਤ ਜ਼ਰੂਰੀ ਹੈ। ਤੇ ਅੰਮ੍ਰਿਤ ਵੇਲੇ ਵੀ ਧੰਨ ਗੁਰੂ ਅਰਜਨ ਦੇਵ ਜੀ ਨੇ ਦੱਸਿਆ ਸੀ ਕਿ ਸੰਤ ਕੈਸੇ ਹੋਣ। ਅੱਜ ਕੱਲ੍ਹ ਦੇ ਬਾਬਿਆਂ ਵਾਲੇ ਸੰਤ ਨਹੀਂ ਸਤਿਗੁਰਾਂ ਨੇ ਦੱਸੇ ਕਿ ਜਿਹੜੇ ਸਿੱਧੇ ਰਾਹ ਚੱਲਦੇ ਚੱਲਦੇ ਪਤਾ ਨਹੀਂ ਕਦੋਂ ਰਸਤਾ ਭਟਕ ਜਾਣ। ਇਹਨਾਂ ਦੀ ਬਾਬਤ, ਸੰਤਾਂ ਦੀ ਬਾਬਤ ਸਤਿਗੁਰਾਂ ਨੇ ਅੰਮ੍ਰਿਤ ਵੇਲੇ ਆਪਾਂ ਨੂੰ ਸਮਝਾਇਆ ਸੀ ਹੁਕਮਨਾਮਾ ਸਾਹਿਬ ਦੇ ਵਿੱਚ। ਤੇ ਸਤਿਗੁਰ ਜੀ ਬੜੇ ਪਿਆਰ ਦੇ ਨਾਲ ਸਮਝਾਉਣਾ ਕਰਦੇ ਨੇ, ਭਾਈ ਇਸ ਕਾਰਜ ਵਾਸਤੇ ਪਰਮਾਤਮਾ ਦੇ ਪਿਆਰੇ ਸਹਾਈ ਹੁੰਦੇ ਨੇ, ਜਿਨ੍ਹਾਂ ਨੇ ਕਿਰਪਾ ਕਰਕੇ ਮੇਲ ਕਰਾ ਦਿੱਤਾ। ਸੇਜ ਸੁਹਾਵੀ ਸਰਬ ਸੁਖ, ਹੁਣ ਦੁੱਖਾਂ ਨਾਹੀ ਜਾਏ। ਸੇਜਾ ਸੋਭਨੀਕ ਹੋ ਗਈ, ਹੁਣ ਦੁੱਖਾਂ ਨੂੰ ਕਹਿੰਦੇ ਕੋਈ ਥਾਂ ਨਹੀਂ ਰਹਿ ਗਈ। ਜਦੋਂ ਪਿਆਰੇ ਦੇ ਨਾਲ ਸੇ ਪ੍ਰੇਮੀ ਦਾ ਮੇਲ ਹੋਇਆ ਤੇ ਮਿਲਾਪ ਕਰਕੇ ਜੀਵ ਰੂਪੀ ਇਸਤਰੀ ਦੀ ਸੇਜਾ ਹਿਰਦੇ ਵਿੱਚ ਸੋਭਨੀਕ ਹੋ ਗਈ ਅਤੇ ਸੁੱਖ ਹੀ ਸੁੱਖ ਬਣ ਗਏ, ਮੌਜਾਂ ਬਣ ਗਈਆਂ। ਵਿਛੋੜੇ ਕਰਕੇ ਜੋ ਦੁੱਖ ਹੁੰਦੇ ਸਨ, ਹੁਣ ਉਹਨਾਂ ਦੇ ਠਹਿਰਨ ਵਾਸਤੇ ਹਿਰਦੇ ਵਿੱਚ ਕੋਈ ਥਾਂ ਨਹੀਂ ਰਹੀ। ਜਿਵੇਂ ਸਤਿਗੁਰ ਜੀ ਦੀ ਬਾਣੀ ਕਹਿੰਦੀ ਹੈ, ਮਿਟ ਗਈ ਚਿੰਤ ਪੁੰਨੀ ਮਨ ਆਸਾ, ਦਇਆ ਕਰੀ ਸਤਿਗੁਰ ਗੁਣ ਤਾਸਾ। ਦੁੱਖ ਨਾਠੇ ਸੁਖ ਸਹਿਜ ਸਮਾਏ, ਢੀਲ ਨਾ ਪਰੀ ਜਾਂ ਗੁਰ ਫਰਮਾਏ। ਸੋ ਇਸ ਤਰ੍ਹਾਂ ਸਤਿਗੁਰੂ ਜੀ ਕਹਿੰਦੇ ਭਾਈ ਉਹ ਜੀਵ ਰੂਪੀ ਇਸਤਰੀ ਦੀ ਸੇਜਾ ਹਿਰਦੇ ਵਿੱਚ ਸੋਭਨੀਕ ਹੋ ਗਈ, ਭਾਵ ਕਿ ਹੁਣ ਸੁੱਖ ਹੀ ਸੁੱਖ ਹੋ ਗਏ ਜਦੋਂ ਪਿਆਰੇ ਦੇ ਨਾਲ ਪ੍ਰੇਮੀ ਦਾ ਮੇਲ ਹੋ ਗਿਆ। ਇੱਛ ਪੁੰਨੀ ਵੱਡ ਭਾਗਣੀ, ਵਰ ਪਾਇਆ ਹਰ ਰਾਏ। ਵੱਡੇ ਭਾਗਾਂ ਵਾਲੀ ਦੀ ਇੱਛਾ ਪੂਰੀ ਹੋ ਗਈ ਹੈ, ਉਸ ਨੇ ਹਰੀ ਰਾਜਾ ਵਰ ਪ੍ਰਾਪਤ ਕਰ ਲਿਆ ਹੈ। ਤੇ ਸਤਿਗੁਰ ਕਹਿੰਦੇ ਗੁਰੂ ਦੀ ਕਿਰਪਾ ਨਾਲ ਜਦੋਂ ਜੀਵ ਰੂਪੀ ਇਸਤਰੀ ਵੱਡੇ ਭਾਗਾਂ ਵਾਲੀ ਹੋਈ ਤਾਂ ਉਸ ਨੇ ਅਕਾਲ ਪੁਰਖ ਪਤੀ ਨੂੰ ਪਾ ਲਿਆ।
ਅਤੇ ਉਸ ਦੇ ਮਨ ਦੀ ਜੋ ਮੁਰਾਦ ਸੀ ਉਹ ਪੂਰੀ ਹੋ ਗਈ। ਸਤਿਗੁਰੂ ਜੀ ਬਚਨ ਕਰਦੇ ਨੇ, ਕਰ ਕਿਰਪਾ ਘਰ ਆਇਆ ਗੁਰ ਕੈ ਹੇਤ ਅਪਾਰ, ਵਰ ਪਾਇਆ ਸੁਹਾਗਣੀ ਕੇਵਲ ਏਕ ਮਰਾਰ। ਮੇਰੇ ਸਤਿਗੁਰੂ ਜੀ ਬੜੇ ਪਿਆਰ ਦੇ ਨਾਲ ਸਮਝਾਉਣਾ ਕਰਦੇ ਨੇ ਕਿ ਸੰਤਾਂ ਦਾ ਪੱਲਾ ਫੜ, ਪਰ ਸੰਤ ਵੀ ਕੋਈ ਰੱਬ ਨੂੰ ਜਪਣ ਵਾਲੇ ਹੋਣ। ਮਿਲ ਸਹੀਆਂ ਮੰਗਲ ਗਾਵਹੀ, ਗੀਤ ਗੋਵਿੰਦ ਅਲਾਏ। ਐਸੇ ਉੱਚੇ ਸੰਜੋਗਾਂ ਦੇ ਪ੍ਰਾਪਤ ਹੋ ਜਾਣ ਕਰਕੇ ਜਗਿਆਸੂ ਰੂਪੀ ਸਹੇਲੀਆਂ ਧੰਨਵਾਦ ਦੇ ਗੀਤ ਬੋਲਦੀਆਂ ਤੇ ਗਾਉਂਦੀਆਂ ਹਨ। ਧੰਨ ਗੁਰੂ ਅਮਰਦਾਸ ਸਾਹਿਬ ਬਚਨ ਕਰਦੇ ਨੇ, ਮਨ ਚਾਉ ਭਇਆ ਪ੍ਰਭ ਆਗਮ ਸੁਣਿਆ, ਹਰ ਮੰਗਲ ਗਾਓ ਸਖੀ ਗ੍ਰਹਿ ਮੰਦਰ ਬਣਿਆ। ਸਹੇਲੀਆਂ ਨੇ ਮਿਲ ਕੇ ਵਾਹਿਗੁਰੂ ਦੇ ਮੰਗਲ ਰੂਪੀ ਖੁਸ਼ੀ ਦੇ ਗੀਤ ਰਲ ਕੇ ਗਾਉਂਦੀਆਂ ਹਨ। ਹਰ ਜਿਹਾ ਅਵਰ ਨਾ ਦਿਸਈ, ਕੋਈ ਦੂਜਾ ਲਵੈ ਨਾ ਲਾਏ। ਫਿਰ ਧੰਨ ਗੁਰੂ ਅਰਜਨ ਦੇਵ ਜੀ ਕਹਿੰਦੇ ਕਿ ਪਰਮਾਤਮਾ ਵਰਗਾ ਹੋਰ ਕੋਈ ਦੂਜਾ ਨਹੀਂ ਦਿਸਦਾ, ਨਾ ਕੋਈ ਦੂਸਰਾ ਉਹਦੇ ਲਵੇ, ਭਾਵ ਕਿ ਬਰਾਬਰ ਦਾ ਕੋਈ ਦਿਸਦਾ ਹੈ। ਹਲਤ ਪਲਤ ਸਵਾਰਿਆ ਨਾ, ਨਿਹਚਲ ਦਿੱਤਿਆ ਨ ਜਾਏ। ਉਸ ਨਿਰੰਕਾਰ ਵਰਗਾ ਕੋਈ ਹੋਰ ਦਿਸਦਾ ਨਹੀਂ, ਉਹਦੇ ਕੋਈ ਲਵੇ ਲਾਉਣੇ ਦਾ ਵੀ ਨਹੀਂ ਦਿਸਦਾ। ਅਕਾਲ ਪੁਰਖ ਪਤੀ ਵਰਗਾ ਹੋਰ ਕੋਈ ਪਤੀ ਨਹੀਂ, ਕਿਉਂਕਿ ਜਿਹਦੇ ਬਰਾਬਰ ਦਾ ਦੂਜਾ ਕੋਈ ਹੋਵੇ, ਪਰ ਮੇਰੇ ਸਤਿਗੁਰ ਕਹਿੰਦੇ ਉਹਦੇ ਵਰਗਾ ਕੋਈ ਹੈ ਹੀ ਨਹੀਂ। ਤੂੰ ਮੇਰਾ ਪਰਬਤ, ਤੂੰ ਮੇਰਾ ਓਲਾ, ਤੁਮ ਸੰਗ ਲਵੈ ਨਾ ਲਾਵਣਿਆ। ਤੇ ਇਸ ਤਰ੍ਹਾਂ ਮੇਰੇ ਸਤਿਗੁਰ ਜੀ ਕਹਿੰਦੇ ਲੋਕ ਪਰਲੋਕ ਸਵਾਰ ਦਿੱਤੇ ਅਤੇ ਨਿਹਚਲ ਦੀ ਥਾਂ ਦਿੱਤੀ, ਭਾਵ ਕਿ ਪਤੀ ਪਰਮਾਤਮਾ ਆਪਣੇ ਦਾਸਾਂ ਦੇ ਜੰਮਣ ਮਰਨ ਦੇ ਦੁੱਖ ਕੱਟ ਦਿੰਦਾ ਹੈ, ਆਪਣੇ ਮੁਕਤ ਸਰੂਪ ਵਿੱਚ ਅਭੇਦ ਕਰ ਲੈਂਦਾ ਹੈ। ਜਿਵੇਂ ਆਪਾਂ ਕਹਿੰਦੇ ਨਾ ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ, ਉਹ ਪਰਮਾਤਮਾ ਆਪਣੇ ਵਿੱਚ ਹੀ ਮਿਲਾ ਲੈਂਦਾ ਹੈ। ਤੇਰੀ ਆਤਮਾ ਜਿਹੜੀ ਇੱਕ ਤੇਰੇ ਸਰੀਰ ਦੇ ਵਿੱਚ ਪਰਮਾਤਮਾ ਨੇ ਟਿਕਾਈ ਹੋਈ ਹੈ, ਸਰੀਰ ਤਾਂ ਮਿੱਟੀ ਦੀ ਢੇਰੀ ਹੈ, ਇੱਥੇ ਹੀ ਰਹਿ ਜਾਣਾ, ਤੇ ਜਿਹੜੀ ਅੰਦਰਲੀ ਆਤਮਾ ਹੈ ਉਹ ਪਰਮਾਤਮਾ ਆਪਣੇ ਵਿੱਚ ਮਿਲਾ ਲੈਂਦਾ ਹੈ। ਸੰਸਾਰ ਸਾਗਰ ਤੇ ਰਖਿਆ ਨਾ, ਬਹੁੜ ਨਾ ਜਨਮੈ ਧਾਏ। ਧੰਨ ਗੁਰੂ ਅਰਜਨ ਦੇਵ ਜੀ ਬਚਨ ਕਰਦੇ ਨੇ, ਸੰਸਾਰ ਵਿੱਚ ਡੁੱਬਣ ਤੋਂ ਰੱਖ ਲਿਆ ਤੇ ਫਿਰ ਮੁੜ ਕੇ ਜੰਮਣ ਮਰਨ ਦੇ ਗੇੜ 'ਚ ਨਹੀਂ ਪੈਂਦਾ। ਪਰਮਾਤਮਾ ਆਪਣੇ ਦਾਸਾਂ ਨੂੰ ਸੰਸਾਰਕ ਪਦਾਰਥਾਂ ਵੱਲੋਂ ਵਿੱਚ ਗਰਕ ਨਹੀਂ ਹੋਣ ਦਿੰਦਾ।
ਇਸ ਸੰਸਾਰ ਵਿੱਚ ਜਨਮ ਲੈ ਕੇ ਉਹਨਾਂ ਨੇ ਦਾਤ ਪਿਆਰੀ ਕਰਕੇ ਨਹੀਂ ਸਮਝੀ, ਦਾਤੇ ਨੂੰ ਵਿਸਾਰਿਆ ਨਹੀਂ। ਜਿਵੇਂ ਆਪਾਂ ਮਹਾਰਾਜ ਜੀ ਬਚਨ ਕਰਦੇ ਨੇ, ਦਾਤ ਪਿਆਰੀ ਵਿਸਰਿਆ ਦਤਾਰਾ। ਅਸੀਂ ਤਾਂ ਸੰਗਤ ਵਿੱਚ ਵੀ ਆਈਏ ਤੇ ਇੱਥੇ ਆ ਕੇ ਵੀ ਸਾਡੀਆਂ ਮੰਗਾਂ ਹੀ ਹੁੰਦੀਆਂ ਨੇ, ਆ ਵੀ ਚਾਹੀਦਾ, ਦਾਤਾਂ ਦੇ ਦੇ ਮਾਲਕਾ, ਆ ਵੀ ਚਾਹੀਦਾ, ਆ ਵੀ ਚਾਹੀਦਾ, ਭਾਵ ਕਿ ਸਾਡੀਆਂ ਮੰਗਾਂ ਹੀ ਸੰਸਾਰਕ ਨੇ। ਪਰ ਸਤਿਗੁਰੂ ਜੀ ਕਹਿੰਦੇ ਪਰਮਾਤਮਾ ਆਪਣੇ ਦਾਸਾਂ ਨੂੰ ਸੰਸਾਰਕ ਪਦਾਰਥਾਂ ਵਿੱਚ ਨਹੀਂ ਡੁੱਬਣ ਦਿੰਦਾ। ਇਸ ਸੰਸਾਰ ਵਿੱਚ ਜਨਮ ਲੈ ਕੇ ਉਹਨਾਂ ਨੇ ਦਾਤ ਪਿਆਰੀ ਕਰਕੇ ਦਾਤੇ ਨੂੰ ਵਿਸਾਰਿਆ ਨਹੀਂ, ਸਗੋਂ ਵਾਹਿਗੁਰੂ ਦਾ ਸਿਮਰਨ ਕਰਕੇ ਹਸੰਦਿਆਂ ਖਲੰਦਿਆਂ ਪਨੰਦਿਆਂ ਖਵੰਦਿਆਂ ਵਿੱਚੇ ਹੋਵੈ ਮੁਕਤ ਦੇ ਗੁਰਵਾਕ ਅਨੁਸਾਰ ਇਸ ਦੇ ਵਿੱਚ ਹੀ ਮੁਕਤੀ ਪਾਈ ਹੈ। ਘਰ ਬਾਰ ਛੱਡ ਕੇ ਜੰਗਲਾਂ ਤਥਾ ਪਹਾੜਾਂ ਵਿੱਚ ਨਹੀਂ ਜਾ ਕੇ ਬੈਠੇ। ਜੈਸਾ ਕਿ ਜਿੰਨੇ ਵੀ ਗੁਰੂ ਪੀਰ ਤਥਾ ਸ਼੍ਰੋਮਣੀ ਭਗਤ ਹੋਏ ਨੇ, ਸਭ ਆਪੋ ਆਪਣੇ ਘਰ ਬਾਰੀ ਹੋਏ ਨੇ। ਦੁਨੀਆਦਾਰੀ ਦੇ ਵਿੱਚ ਰਹਿੰਦਿਆਂ ਕੰਮਕਾਰ ਕਰਦਿਆਂ ਵੀ ਉਹਨਾਂ ਪ੍ਰਮਾਤਮਾ ਦੀ ਪ੍ਰਾਪਤੀ ਕੀਤੀ ਹੈ। ਇਤਿਹਾਸ ਗਵਾਹ ਇਹਨਾਂ ਭਗਤ ਕਬੀਰ ਜੀ ਖੱਡੀ ਉਣਿਆ ਕਰਦੇ ਸਨ, ਜਾਤ ਕਰਕੇ ਗੱਲ ਕਰੀਏ ਤੇ ਜਲਾਹੇ ਸਨ। ਭਗਤ ਰਵਿਦਾਸ ਜੀ ਜੋੜੇ ਗੰਢਣ ਦਾ ਕੰਮ ਕਰਦੇ ਸਨ। ਬੇਸ਼ੱਕ ਲੋਕੀ ਜਾਤ ਕਰਕੇ ਨੀਵਾਂ ਕਹਿੰਦੇ, ਚਮਾਰ ਕਹਿੰਦੇ ਸਨ, ਪਰ ਸਤਿਗੁਰੂ ਰਾਮਦਾਸ ਜੀ ਨੇ ਕਿੱਡੀ ਵੱਡੀ ਉਹਨਾਂ ਨੂੰ ਉਪਾਧੀ ਦਿੱਤੀ। ਕਹਿੰਦੇ ਨੀਚ ਜਾਤ ਹਰ ਜਪਤਿਆਂ ਉੱਤਮ ਪਦਵੀ ਪਾਏ। ਨੀਵੀਂ ਜਾਤ ਵਾਲਿਆਂ ਨੇ ਵੀ ਜਪ ਕੇ ਉੱਚੀਆਂ ਪਦਵੀਆਂ ਪ੍ਰਾਪਤ ਕਰ ਲਈਆਂ। ਆਪਾਂ ਬੜੇ ਪਿਆਰ ਦੇ ਨਾਲ ਜਦੋਂ ਅਖੰਡ ਪਾਠ ਸਾਹਿਬ ਕਰਾਈਏ ਨਾ, ਭਗਤ ਕਬੀਰ ਜੀ ਦੇ ਸ਼ਲੋਕ ਆਉਂਦੇ ਨੇ ਤੇ ਆਪਾਂ ਬਾਬਾ ਜੀ ਨੂੰ ਕਹੀਦਾ, ਬਾਬਾ ਜੀ ਸ਼ਲੋਕਾਂ ਤੇ ਉਹ ਸਿੰਘ ਬਿਠਾਇਓ ਜਿਹੜਾ ਵਧੀਆ ਪਿਆਰ ਦੇ ਨਾਲ ਸਾਨੂੰ ਸਮਝਾ ਸਕੇ। ਇੱਥੇ ਜਾਤ ਪਾਤ ਦੀ ਗੱਲ ਨਹੀਂ, ਇੱਥੇ ਤਾਂ ਸਤਿਗੁਰ ਕਹਿੰਦੇ ਨਾਮ ਰਹਿਓ ਸਾਧੂ ਰਹਿਓ ਰਹਿਓ ਗੁਰੂ ਗੋਬਿੰਦ। ਜਿਨ੍ਹਾਂ ਨੇ ਪਰਮਾਤਮਾ ਦੀ ਬੰਦਗੀ ਕੀਤੀ ਹੈ, ਜਾਂ ਤਾਂ ਉਹਨਾਂ ਦਾ ਨਾਮ ਰਹੇਗਾ ਜਾਂ ਸੂਰਮਿਆਂ ਦੇ ਨਾਮ ਰਹਿੰਦੇ ਨੇ। ਇਸ ਵਾਸਤੇ ਮੇਰੇ ਸਤਿਗੁਰ ਜੀ ਬੜੇ ਪਿਆਰ ਦੇ ਨਾਲ ਆਪਾਂ ਨੂੰ ਸਮਝਾਉਣਾ ਕਰਦੇ ਹਨ। ਜਿਹਵਾ ਏਕ ਅਨੇਕ ਗੁਣ ਤਰੇ, ਨਾਨਕ ਚਰਣੀ ਪਾਏ। ਉਸ ਦੇ ਗੁਣ ਤਾਂ ਅਨੇਕ ਨੇ। ਜੀਵ ਦੀ ਜੀਭਾ ਇੱਕ ਹੈ। ਗੁਰੂ ਜੀ ਕਥਨ ਕਰਦੇ ਨੇ ਕਿ ਜਿਨ੍ਹਾਂ ਨੂੰ ਆਪਣੇ ਚਰਨੀ ਪਾਉਂਦਾ ਉਹੀ ਤਰਦੇ ਹਨ। ਵਾਹਿਗੁਰੂ ਦੇ ਗੁਣ ਬੇਅੰਤ ਨੇ, ਇੱਕ ਜੀਭ ਨਾਲ ਕਥਨ ਨਹੀਂ ਕੀਤੇ ਜਾ ਸਕਦੇ।
ਪਰ ਜਿਨ੍ਹਾਂ ਤੇ ਕਿਰਪਾ ਦ੍ਰਿਸ਼ਟੀ ਕਰਕੇ ਆਪਣੀ ਸ਼ਰਨ ਪਰਮਾਤਮਾ ਪਾ ਲੈਂਦਾ, ਉਹ ਇਸ ਸੰਸਾਰ ਸਮੁੰਦਰ ਤੋਂ ਤਰ ਜਾਂਦੇ ਨੇ, ਉਹਨਾਂ ਦੀ ਮੁਰਾਦ ਪੂਰੀ ਹੋ ਜਾਂਦੀ ਹੈ। ਸਤਿਗੁਰੂ ਜੀ ਦੇ ਬਚਨ ਨੇ, ਧੰਨ ਗੁਰੂ ਰਾਮਦਾਸ ਜੀ ਕਹਿੰਦੇ, ਜਿਹਵਾ ਕਿਆ ਗੁਣ ਆਖ ਵਖਾਣੈ, ਤੁਮ ਵੱਡ ਅਗਮ ਵੱਡ ਪੁਰਖਾ, ਜਨ ਨਾਨਕ ਹਰ ਕਿਰਪਾ ਧਾਰੀ, ਪਾਖਾਨ ਡੁੱਬਤ ਹਰ ਰਾਖਾ। ਜਿਹਦੇ ਤੇ ਮਾਲਕ ਕਿਰਪਾ ਕਰ ਦੇਵੇ ਨਾ, ਉਹ ਤੇ ਪੱਥਰ ਦਿਲਾਂ ਨੂੰ ਵੀ ਤਾਰ ਦਿੰਦੇ ਹਨ। ਫਲ ਗੁਣ ਨਿਤ ਸਲਾਹੀਐ, ਜਿਸਨੋ ਤਿਲ ਨਾ ਤਮਾਏ। ਮੇਰੇ ਸਤਿਗੁਰੂ ਜੀ ਕਹਿੰਦੇ, ਭਾਈ ਫੱਗਣ ਵਿੱਚ ਉਸ ਦਾ ਸਦਾ ਜਸ ਗਾਈਏ ਜਿਸ ਨੂੰ ਇੱਕ ਤਿਲ ਮਾਤਰ ਵੀ ਲਾਲਚ ਨਹੀਂ। ਸਤਿਗੁਰੂ ਜੀ ਦੇ ਫੱਗਣ ਦੁਆਰਾ ਇਹ ਆਪਾਂ ਨੂੰ ਉਪਦੇਸ਼ ਦੇ ਰਹੇ ਨੇ, ਗੱਲ ਧਿਆਨ ਦੇ ਨਾਲ ਪੱਲੇ ਬੰਨ੍ਹ ਲਿਆ ਜੇ ਕਿ ਉਸ ਪਰਮਾਤਮਾ ਦੇ ਗੁਣਾਂ ਨੂੰ ਸਦਾ ਹੀ ਗਾਉਂਦੇ ਰਹੀਏ ਜਿਸ ਨੂੰ ਇਸ ਗੱਲ ਦਾ ਕੋਈ ਲਾਲਚ ਨਹੀਂ। ਭਾਵੇਂ ਕੋਈ ਗੁਣ ਗਾਵੇ ਤੇ ਭਾਵੇਂ ਉਹਨੂੰ ਕੋਈ ਨਾ ਗਾਵੇ, ਉਸ ਨਿਰੰਕਾਰ ਨੂੰ ਕੋਈ ਫਰਕ ਨਹੀਂ ਪੈਂਦਾ। ਫਰਕ ਪੈਂਦਾ ਤੇ ਆਪਾਂ ਨੂੰ ਪੈਂਦਾ, ਕਿਉਂਕਿ ਜੇ ਜਪਾਂਗੇ ਤੇ ਆਪਾਂ ਇਸ ਸੰਸਾਰ ਸਮੁੰਦਰ ਤੋਂ ਤਰ ਜਾਂਗੇ, ਜੇ ਨਹੀਂ ਜਪਾਂਗੇ ਦਾਤਾਂ ਦੇ ਵਿੱਚ ਹੀ ਫਸੇ ਰਹਾਂਗੇ, ਫਿਰ ਡੁੱਬਾਂਗੇ ਤੇ ਹੈ ਹੀ, ਤੇ ਫਿਰ ਜੰਮਣ ਮਰਨ ਦੇ ਗੇੜ ਵਿੱਚ ਤਾਂ ਆਪਾਂ ਪਵਾਂਗੇ ਹੀ ਨਾ। ਤੇ ਚੁਰਾਸੀ ਲੱਖ ਜੂਨੀ ਹੈ, ਇਹ ਨਹੀਂ ਪਤਾ ਫਿਰ ਤੇਰੇ ਕੀਤੇ ਕਰਮਾਂ ਦਾ ਫਲ ਕਿਹੜੀ ਜੂਨ ਦੇ ਵਿੱਚ ਆ ਕੇ ਤੈਨੂੰ ਭੋਗਣਾ ਪਵੇ। ਇੱਥੋਂ ਤੱਕ ਨਿੱਕੇ ਨਿੱਕੀ ਸੁੰਡੀਆਂ ਤੋਂ ਲੈ ਕੇ ਵੱਡੇ ਵੱਡੇ ਹਾਥੀ, ਦਰਖਤ, ਨਦੀਆਂ, ਨਾਲੇ, ਪਹਾੜ, ਇਹ ਸਾਰੇ ਭੂਤ ਪ੍ਰੇਤ ਚੁਰਾਸੀ ਦੇ ਗੇੜ 'ਚ ਹੀ ਆਉਂਦੇ ਨੇ। ਬੇਸ਼ੱਕ ਅੱਜ ਕੋਈ ਕਵੇ ਭੂਤ ਪ੍ਰੇਤ ਹੁੰਦੇ ਨਹੀਂ, ਪਰ ਸਤਿਗੁਰੂ ਜੀ ਬਾਣੀ ਕਹਿੰਦੀ ਹੈ ਕਿ ਭਾਈ ਜੋ ਪਰਮਾਤਮਾ ਦੀ ਬੰਦਗੀ ਨਹੀਂ ਨਾ ਕਰਦੇ, ਹਮੇਸ਼ਾ ਘਰ ਪਰਿਵਾਰ ਵਿੱਚ ਹੀ ਫਸੇ ਰਹਿੰਦੇ ਨੇ। ਤੇ ਸਤਿਗੁਰੂ ਜੀ ਕਹਿੰਦੇ, ਅੰਤ ਕਾਲ ਜੋ ਮੰਦਰ ਸਿਮਰੈ, ਐਸੀ ਚਿੰਤਾ ਮਹਿ ਜੇ ਮਰੈ, ਪ੍ਰੇਤ ਜੋਨ ਵਲ ਵਲ ਉਤਰੈ। ਕਹਿੰਦੇ ਪ੍ਰੇਤ ਦੀ ਜੂਨੀ ਪਏਗਾ, ਫਿਰ ਕਿਵੇਂ ਨਕਾਰ ਸਕਦੇ ਆ ਵੀ ਇਹ ਨਖਿੱਧ ਜੂਨਾਂ ਨਹੀਂ ਹੁੰਦੀਆਂ। ਸੁਖਮਣੀ ਸਾਹਿਬ ਦੇ ਵਿੱਚ ਵੀ ਗੁਰੂ ਅਰਜਨ ਦੇਵ ਜੀ ਕਹਿੰਦੇ ਨੇ, ਕਈ ਕੋਟ ਭੂਤ ਪ੍ਰੇਤ ਸੂਕਰ ਮਿਰਗਾਚ। ਫਿਰ ਆਪਾਂ ਕਿਵੇਂ ਕਹਿ ਸਕਦੇ ਹਾਂ ਚੀਜ਼ਾਂ ਨਹੀਂ ਹੁੰਦੀਆਂ? ਭਾਈ ਇਹ ਸਭ ਕੁਝ ਪਰਮਾਤਮਾ ਸਤਿਗੁਰੂ ਜੀ ਜਦੋਂ ਕਹਿੰਦੇ ਹੁੰਦਾ ਤੇ ਫਿਰ ਮੰਨਣਾ ਪੈਣਾ। ਇਹ ਨਖਿੱਧ ਜੂਨਾਂ ਨੇ, ਇਹਨਾਂ ਤੋਂ ਬਚਣ ਵਾਸਤੇ ਉਸ ਨਿਰੰਕਾਰ ਦਾ ਸਿਮਰਨ ਕਰੀਏ, ਉਸ ਵਾਹਿਗੁਰੂ ਦੀ ਬੰਦਗੀ ਕਰੀਏ, ਤਾਂ ਜੋ ਸਾਡਾ ਦੁਨੀਆ ਤੇ ਆਉਣਾ ਸਫਲਾ ਹੋ ਜਾਵੇ। ਅੱਜ ਦੇ ਪਾਵਨ ਸ਼ਬਦ ਵਿੱਚ ਧੰਨ ਗੁਰੂ ਅਰਜਨ ਦੇਵ ਜੀ ਨੇ ਆਪਾਂ ਨੂੰ ਇਹ ਬਚਨ ਉਪਦੇਸ਼ ਦੇ ਕੇ ਸਮਝਾਉਣਾ ਕੀਤਾ ਹੈ ਕਿ ਕੋਈ ਐਸੇ ਮਹਾਨ ਸੰਤ ਲੱਭ ਜਿਨ੍ਹਾਂ ਦੇ ਨਾਲ ਮਿਲ ਕੇ ਤੂੰ ਆਪ ਤਰ ਸਕੇ, ਜਿਹੜੇ ਤੈਨੂੰ ਸਿੱਧੇ ਰਾਹ ਪਾ ਸਕਣ। ਪਰ ਇਹ ਵੇਖ ਕੇ ਚੱਲੀਂ ਕਿ ਉਹਦਾ ਆਪਣਾ ਜੀਵਨ ਕੈਸਾ ਹੋਵੇਗਾ, ਕਿਉਂਕਿ ਜਪਣ ਵਾਲਿਆਂ ਦਾ ਤਾਂ ਪਤਾ ਲੱਗ ਜਾਂਦਾ ਹੈ ਕਿ ਇਹ ਜਪਦੇ ਨੇ, ਤੇ ਦੂਜੇ ਪਾਸੇ ਅੱਜ ਕੱਲ੍ਹ ਪਖੰਡੀਆਂ ਵੀ ਬਹੁਤ ਜ਼ਿਆਦੇ ਨੇ। ਜਿਵੇਂ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਅੱਠਵੇਂ ਪਾਤਸ਼ਾਹ ਦੁਨੀਆ ਤੋਂ ਗਏ ਤੇ ਇੰਨਾ ਕੁ ਬਚਨ ਕਰ ਗਏ ਸਨ ਕਿ ਬਾਬਾ ਬਕਾਲੇ। ਬਸ ਫਿਰ ਚੁੱਕ ਲੀਆਂ ਮੰਜੀਆਂ, ਮੇਰੇ ਵਰਗਿਆਂ ਨੇ ਬਾਈ ਮੰਜੀਆਂ ਲਾ ਕੇ ਬਹਿ ਗਏ। ਉਹ ਕਹਿੰਦਾ ਸਾਡਾ ਗੁਰੂ ਸੱਚਾ, ਦੂਜੇ ਕਹਿੰਦੇ ਸਾਡਾ ਗੁਰੂ ਸੱਚਾ। ਜਿਵੇਂ ਆਪਾਂ ਪਟਿਆਲੇ ਜਾਈਏ ਨਾ ਕੌਸ਼ੱਲਿਆ ਦੇ ਹਸਪਤਾਲ, ਉੱਥੇ ਜਿਹੜੇ ਮੈਡੀਕਲ ਸਟੋਰ ਨੇ ਉਹਨਾਂ ਨੇ ਆਪਣੇ ਆਪਣੇ ਬੰਦੇ ਰੱਖੇ ਹੋਏ ਨੇ ਏਜੰਟ ਅੱਗੇ। ਉਹ ਕਹਿੰਦੇ ਸਾਡੀ ਦੁਕਾਨ ਤੇ ਆ, ਦੂਜਾ ਕਹਿੰਦਾ ਨਹੀਂ ਸਾਡੀ ਤੇ ਆ, ਤੀਜਾ ਕਹਿੰਦਾ ਨਾ ਤੁਹਾਨੂੰ ਮੈਂ ਸਸਤਾ ਦਵਾਉਣਾ ਸੌਦਾ। ਪਰ ਪਛਾਣ ਕਿਹਨੇ ਕੀਤੀ? ਮੱਖਣ ਸ਼ਾਹ ਲੁਬਾਣੇ ਨੇ। ਪੰਜਾਂ ਬਾਈਆਂ ਦੀ ਪਰਖ ਕਰਨ ਲੱਗਾ, ਮਨ ਦੇ ਵਿੱਚ ਸੋਚਣ ਲੱਗਾ ਵੀ ਇਹਨਾਂ ਨੂੰ ਪੰਜ ਪੰਜ ਸੌ ਮੋਹਰ ਸੁੱਖੀ ਹੈ, ਪੰਜ ਸੌ, ਜੇ ਬਾਈਆਂ ਨੂੰ ਪੰਜ ਪੰਜ ਸੌ ਦਿੱਤਾ ਫਿਰ ਤਾਂ ਬੜਾ ਘਾਟਾ ਪੈ ਜਾਣਾ ਹੈ। ਵਪਾਰੀ ਸੀ, ਸੂਝਵਾਨ ਸਿਆਣਾ ਸੀ। ਫਿਰ ਮਨ ਦੇ ਵਿੱਚ ਸੋਚ ਕੀਤੀ ਵੀ ਪੰਜ ਪੰਜ ਸਾਰਿਆਂ ਅੱਗੇ ਰੱਖੀ ਜਾਣਾ, ਜਿਹੜਾ ਸੱਚਾ ਹੋਏਗਾ ਆਪੀ ਮੰਗ ਲੇਗਾ। ਇਸੇ ਤਰ੍ਹਾਂ ਕੀਤਾ, ਇੱਕ ਦੇ ਅੱਗੇ ਪੰਜ ਰੱਖੀਆਂ, ਉਹ ਆਸ਼ੀਰਵਾਦ ਦਿੱਤੇ, ਜਿਉਂਦਾ ਰਹਿ, ਤੇਰਾ ਕੰਮਕਾਰ ਵਧੀਆ ਚੱਲੇ, ਬੱਚੇ ਵਧੀਆ ਰਾਹ ਪੈਣ, ਆਸ਼ੀਰਵਾਦ ਦਿੰਦੇ ਨੇ। ਪਰ ਜਿਹੜਾ ਮੱਖਣ ਸ਼ਾਹ ਦੇ ਮਨ ਵਿੱਚ ਸੀ, ਕਹਿੰਦੇ ਨਹੀਂ ਇਹ ਝੂਠ ਹੈ। ਇਸੇ ਤਰ੍ਹਾਂ ਬਾਈਆਂ ਦੀ ਪਰਖ ਕਰਦਾ ਗਿਆ, ਬਾਈਆਂ ਦੇ ਵਿੱਚੋਂ ਇੱਕ ਵੀ ਸੱਚਾ ਨਹੀਂ ਲੱਭਾ। ਫਿਰ ਪਰਖ, ਫਿਰ ਕਹਿੰਦਾ ਹੈ ਕੋਈ ਹੋਰ ਵੀ ਹੈ ਜਿਹਦੇ ਅੱਗੇ ਮੈਂ ਮੱਥਾ ਟੇਕਾਂ? ਕਹਿੰਦੇ ਜੀ ਹੋਰ ਤਾਂ ਕੋਈ ਨਹੀਂ, ਬਸ ਆਹੀ ਬਾਈ ਮੰਜੀਆਂ ਸੀ। ਹਾਂ, ਇੱਕ ਉਹ ਸਾਹਮਣੇ ਭੌਰੇ ਦੇ ਵਿੱਚ ਬਾਬਾ ਬੈਠਾ ਹੈ, ਤੇਗ ਬਹਾਦਰ ਕਰਕੇ ਨਾਂ ਏ, ਛੇਵੇਂ ਸਤਿਗੁਰਾਂ ਦੇ ਸੁਪੁੱਤਰ ਨੇ ਗੁਰੂ ਹਰਗੋਬਿੰਦ ਸਾਹਿਬ ਦੇ। ਮੱਖਣ ਸ਼ਾਹ ਨੇ ਸੋਚਿਆ ਵੀ ਜਾਣਾ ਚਾਹੀਦਾ। ਜਦੋਂ ਜਾ ਕੇ ਮੱਥਾ ਟੇਕਿਆ, ਪੰਜ ਮੋਹਰਾਂ ਰੱਖ ਕੇ, ਸਤਿਗੁਰਾਂ ਨੇ ਮਨ ਦੀ ਭਾਵਨਾ ਸਮਝ ਲਈ। ਕਹਿੰਦੇ ਮੱਖਣ ਸ਼ਾਹ ਪੰਜ ਸੌ ਸੁੱਖੀ ਸੀ ਤੇ ਪੰਜ ਹੀ ਰੱਖੀ ਜਾਨਾ। ਮੱਖਣ ਸ਼ਾਹ ਨੇ ਪਰਖ ਕੀਤੀ ਨਾ, ਕਹਿੰਦੇ ਪੰਜ ਸੌ ਸੁੱਖ ਕੇ ਪੰਜ ਹੀ ਰੱਖੀ, ਪੰਜ ਹੀ ਰੱਖੀ ਜਾਨਾ, ਪੰਜ ਸੌ ਸੁੱਖੀ ਸੀ। ਬਸ ਫਿਰ ਮਨ ਚਾਉ ਪਿਆ, ਪ੍ਰਭ ਆਗਮ ਸੁਣਿਆ, ਮਨ ਦੇ ਵਿੱਚ ਖੁਸ਼ੀਆਂ ਦੇ ਗੀਤ ਵੱਜਣ ਲੱਗੇ, ਖਿੜ ਉੱਠਿਆ, ਬਾਹਰ ਨਿਕਲਿਆ, ਨਿਕਲ ਕੇ ਰੌਲਾ ਪਾਉਣ ਲੱਗ ਗਿਆ, ਗੁਰੂ ਲਾਧੋ ਰੇ, ਗੁਰੂ ਲਾਧੋ ਰੇ, ਗੁਰੂ ਲਾਧੋ ਰੇ। ਸੰਗਤਾਂ ਨੂੰ ਕਹਿੰਦਾ, ਉਹ ਗੁਰੂ ਦੇ ਪਿਆਰਿਓ ਕਿੱਧਰ ਭਟਕਦੇ ਫਿਰਦੇ ਹੋ, ਆਓ ਸੱਚੇ ਗੁਰੂ ਸਾਹਿਬ ਤਾਂ ਇੱਥੇ ਬੈਠੇ ਨੇ। ਫਿਰ ਸਤਿਗੁਰਾਂ ਨੂੰ ਅੱਗੇ ਬੇਨਤੀ ਕੀਤੀ ਸੰਗਤਾਂ ਨੇ, ਸਤਿਗੁਰ ਸੰਗਤਾਂ ਵਿਆਕੁਲ ਹੋਈਆਂ ਫਿਰਦੀਆਂ ਨੇ, ਪਖੰਡੀਆਂ ਨੇ ਵੱਖਰੇ ਵੱਖਰੇ ਡੇਰੇ ਬਣਾ ਲਏ ਨੇ, ਆਓ ਸੰਗਤਾਂ ਨੂੰ ਦਰਸ਼ਨ ਦਿਓ। ਫਿਰ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਆ ਕੇ ਸੰਗਤਾਂ ਨੂੰ ਸੱਚ ਦਾ ਉਪਦੇਸ਼ ਦਿੱਤਾ ਸੀ। ਸੋ ਜਿੱਥੋਂ ਗੱਲ ਆਪਾਂ ਸ਼ੁਰੂ ਕੀਤੀ ਹੈ, ਜਿਹਦੇ ਵੀ ਬਾਬੇ ਦੇ ਜਾਂਦੇ ਆ ਨਾ, ਉਹਦੀ ਪਰਖ ਜ਼ਰੂਰ ਕਰ ਲਿਆ ਕਰੋ, ਇਹ ਸੱਚਾ ਹੈ ਕਿ ਝੂਠ ਹੈ, ਕੀ ਇਹ ਸਾਨੂੰ ਰੱਬ ਨਾਲ ਜੋੜ ਰਿਹਾ ਹੈ ਤੇ ਜਾਂ ਫਿਰ ਆਪਣੇ ਡੇਰਿਆਂ 'ਚ ਝਾੜੂ ਮਰਾਈ ਜਾਂਦਾ ਹੈ। ਅੱਜ ਕੱਲ੍ਹ ਇਹੀ ਕੁਛ ਜ਼ਿਆਦਾ ਚੱਲ ਰਿਹਾ ਭਾਈ। ਸੋ ਨਾਂ ਨਹੀਂ ਲੈਣਾ ਕਿਸੇ ਵੀ ਬਾਬੇ ਦਾ, ਪਰ ਅੱਜ ਕੱਲ੍ਹ ਰਸਤਾ ਉਹ ਵੀ ਭਟਕੇ ਫਿਰਦੇ ਨੇ। ਇੱਕ ਤਾਂ ਭਟਕਿਆ ਸੀ, ਉਹ ਆਪਣੀ ਥਾਂ ਤੇ ਬੈਠਾ ਹੀ ਹੈ ਜਾ ਕੇ, ਤੇ ਦੂਜਾ ਬਾਬਾ ਵੀ ਉਸੇ ਰਾਹ 'ਤੇ ਚੱਲਣ ਲੱਗ ਪਿਆ। ਸੋ ਇਹਨਾਂ ਬਾਬਿਆਂ ਤੋਂ ਬਚਣਾ ਪਏਗਾ ਸਾਨੂੰ। ਸਤਿਗੁਰ ਕਿਰਪਾ ਕਰਨ, ਆਪਣੇ ਪਿੰਡਾਂ ਦੇ ਵਿੱਚ ਗੁਰੂ ਘਰ ਨੇ, ਉੱਥੇ ਆਈਏ, ਇੱਥੇ ਬਹਿ ਕੇ ਗੁਟਕਾ ਲੈ ਕੇ ਜਪਜੀ ਸਾਹਿਬ ਦਾ ਪਾਠ ਕਰੀਏ। ਨਹੀਂ ਪੜ੍ਹਨਾ ਆਉਂਦਾ ਤਾਂ ਅੰਮ੍ਰਿਤ ਵੇਲੇ ਜਾਂ ਗੁਰੂ ਘਰ ਦਾ ਸੇਵਾਦਾਰ ਹੈ, ਉਹਦੇ ਕੋਲ ਬਹਿ ਕੇ ਆਪਾਂ ਸਿਖਲਾਈ ਲੈ ਸਕਦੇ ਹਾਂ। ਦੂਜਾ ਨੰਬਰ ਫਿਰ ਸਾਡੀ ਵੱਡੀ ਗੱਲ ਇਹ ਆਉਂਦੀ ਵੀ ਅਸੀਂ ਤਾਂ ਅਨਪੜ੍ਹ ਹਾਂ, ਸਾਨੂੰ ਤਾਂ ਜੀ ਪੜ੍ਹਨਾ ਹੀ ਨਹੀਂ ਆਉਂਦਾ। ਫਿਰ ਬਹਿ ਕੇ ਸਰਵਣ ਕਰ ਸਕਦੇ ਹਾਂ, ਸੰਗਤ ਦੇ ਨਾਲ ਬਹਿ ਕੇ ਨਾਮ ਜਪ ਸਕਦੇ ਹਾਂ। ਇਹ ਸਤਿਗੁਰਾਂ ਨੇ ਸਾਨੂੰ ਬਚਨ ਕੀਤੇ ਨੇ, ਅਵਰ ਕਾਜ ਤੇਰਾ ਕਿਤੈ ਨਾ ਕਾਮ ਮਿਲ ਸਾਧ ਸੰਗਤ, ਭਜ ਕੇਵਲ ਨਾਮ। ਸੰਗਤ ਦੇ ਵਿੱਚ ਬਹਿ ਕੇ ਨਾਮ ਜਪੋ, ਤੁਹਾਡਾ ਜੀਵਨ ਸਫਲਾ ਹੋ ਜਾਏਗਾ। ਸੋ ਇਸ ਵਾਸਤੇ ਸਾਰੀਆਂ ਸੰਗਤਾਂ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੁੜੋ, ਸਤ ਸੰਗਤ ਕਰਿਆ ਕਰੋ ਤੇ ਆਪਣਾ ਇਹ ਮਨੁੱਖਾ ਜੀਵਨ ਸਫਲਾ ਬਣਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ ਕਲੀ ਮਹੱਲਾ ਤੀਜਾ। ਆਨੰਦ ਇੱਕ ਓੰਕਾਰ ਸਤਿਗੁਰੂ।